ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੁੱਧ ਵਾਲੀ ਚੰਗੀ ਮੈਂ ਤੁਹਾਨੂੰ ਦਿਖਾਉਣੀ ਹੈ, ਗੱਭਣ ਸੂਣ ਨੂੰ ਰੈਡੀ ਆ। ਡਿਟੇਲ ਇਹਦੇ ਬਾਰੇ ਪੁੱਛਦੇ ਆ। ਬਹੁਤ ਚੰਗੀ ਤੇ ਨਿੱਗਰ ਦੁੱਧ ਵਾਲਾ ਪੀਸ ਆ ਜਾਵਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੇਵਕ ਸਿੰਘ ਹੈ ਜੀ, ਪਿੰਡ deepgarh, ਜ਼ਿਲ੍ਹਾ BARNALA ਜੀ।
ਤੇ ਮੋਬਾਈਲ ਨੰਬਰ ਆਪਣਾ?
98725 47455 ਜੀ।
9872544455।
ਹਾਂਜੀ।
ਤੇ ਜਿਹੜੀ ਬਾਈ ਆਪਾਂ ਮੱਝ ਦੇਖੀ ਜਾਂਦੇ ਜੇ, ਸੂਆ ਕਿਹੜਾ ਸੂੰਦੀ ਆ?
ਇਹ ਚੌਥਾ ਸੂੰਦੀ ਹੈ ਜੀ।
ਜੈਨੂਅਨ ਚੌਥਾ ਸੂਆ।
ਹਾਂਜੀ ਹਾਂਜੀ।
ਕਿੰਨੇ ਕੁ ਟਾਈਮ ਤੋਂ ਆਪਣੇ ਕੋਲ ਇਹ?
ਇਹ ਦੂਜੇ ਸੂਏ ਲਈ ਸੀ ਬਾਈ ਆਪਾਂ।
ਠੀਕ ਹੈ, ਦੂਜੇ ਸੂਏ।
ਹਾਂਜੀ ਹਾਂਜੀ।
ਦੂਜਾ ਤੇ ਤੀਜਾ ਦੋ ਸੂਏ ਦੁੱਧ ਪੀ ਲਿਆ ਆਪਾਂ ਘਰੇ।
ਹਾਂਜੀ ਹਾਂਜੀ।
ਇਹਦੇ ਫਿਰ ਬੱਚੇ ਵੀ ਘਰੇ ਖੜੇ ਆਪਣੇ ਕੋਲ, ਹਨਾ?
ਹਾਂ, ਬੱਚੇ ਖੜੇ ਆ, ਪਿਛਲੇ ਆਏ ਦੇ ਦਾ ਉਹ ਕੱਟਾ ਖੜਾ ਤੇ ਦੂਜੇ ਸੂਏ ਦੀ ਆ ਝੋਟੀ ਹੈ।
ਠੀਕ ਹੈ। ਠੀਕ ਹੈ, ਬੱਚੇ ਵੀ ਦਿਖਾਵਾਂਗੇ ਤੇ ਕਿਹੋ ਜਿਹੇ ਪਾਉਂਦੀ ਆ। ਤੇ ਫਿਰ ਕਿੰਨਾ ਦੁੱਧ ਚੋਇਆ ਆਪਾਂ ਇਹਦਾ ਹਕੀਕਤ?
ਦੁੱਧ ਇਹ ਜੀ ਪਹਿਲਾਂ ਜੀ 16 ਕਿਲੋ ਦੂਜੇ ਸੂਏ।
ਠੀਕ ਹੈ।
ਹਾਂਜੀ ਹਾਂਜੀ। ਤੇ ਮਤਲਬ ਤੀਜੇ ਪਰ 18 ਚ ਹੋਇਆ
ਤੀਜੇ ਸੂਏ ਆਪਾਂ 18 ਕਿਲੋ ਦੁੱਧ ਚੋਲਿਆ ਇਹਦਾ।
ਹਾਂ, ਨੈਟ ਚੋਇਆ ਜੀ।
ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਦੇ ਦਿੰਦੀ ਆ?
ਦੁੱਧ ਲੰਮਾ ਟਾਈਮ ਦੇ ਦਿੰਦੀ ਹੈ, 6-7 ਮਹੀਨੇ, 7 ਮਹੀਨੇ ਦੇ ਦਿੰਦੀ।
ਲਗਭਗ 3 ਕੁ ਮਹੀਨੇ ਪਹਿਲਾਂ ਦੁੱਧ ਛੱਡੀ ਆ।
ਹਾਂਜੀ, 3 ਮਹੀਨੇ ਆਪ ਛੱਡੀ ਦੀ।
ਤੇ ਬਾਕੀ ਨਾੜਾਂ ਨੂੜਾਂ ਦੀ ਗੱਲ ਕਰੀਏ, ਐ ਗੁੰਦੀ ਪਈ ਆ ਜਮਾ, ਕਿਆ ਬਾਤ ਆ, ਹਨਾ? ਤੇ ਅੱਜ ਇਹਦੇ ਦਿਨ ਕਿਆ ਰਹਿ ਗਏ ਸੂਣ ਦੇ?
ਦਿਨ ਇਹਦੇ ਬਸ ਜੀ ਅੱਜ ਪੂਰੇ ਆ।
ਲਗਭਗ 1-2 ਦਿਨ ਕੱਢ ਸਕਦੀ ਹੈ, ਹਨਾ?
ਹਾਂਜੀ, ਇੱਕ ਦੋ ਦਿਨ ਹੀ ਕੱਢੂਗਾ।
ਠੀਕ ਹੈ। ਤੇ ਚੋਣ ਚਵਾ ਧਾਰਾ ਧੂਰਾ ਦੀ?
ਉਹ ਪੂਰਾ ਜਮਾ ਸਹੀ, ਇੱਕ ਨੰਬਰ ਚੋਣ ਚਵਾ ਜੀ।
ਠੀਕ ਹੈ, ਕਿਸੇ ਗੱਲੋਂ ਬੇਫਿਕਰ ਹੋ ਜਾਏ ਬੰਦਾ।
ਬੇਫਿਕਰ ਹੋ ਕੇ ਲੈ ਜਾਏ ਜੀ, ਧਾਰ ਪੋਲੀ ਪਾਲੀ ਹੈ ਪੂਰੀ।
ਠੀਕ ਹੈ। ਤੇ ਐਤਕੀ ਫਿਰ ਟੀਕਾ ਕਿਹੜਾ ਭਰਾਇਆ ਇਹਦੇ?
ਐਤਕੀ ਨਵਾਬ ਦਾ ਭਰਾ ਹੈ ਜੀ।
ਨਵਾਬ ਦਾ ਟੀਕਾ ਲੱਗਿਆ ਵਾ ਐਤਕੀ।
ਨਵਾਬ, ਹਾਂਜੀ ਹਾਂਜੀ।
ਇਹ ਮੱਝ ਆਈ ਕਿੱਥੋਂ ਸੀ ਆਪਣੇ ਕੋਲੇ?
ਇਹ ਮੱਝ ਨਾਲ ਦੇ ਪਿੰਡੋਂ ਹੀ ਲਈ ਸੀਗੀ ਜੀ, ਉਹ ਬਾਹਰੋਂ ਲੈ ਕੇ, ਹਰਿਆਣੇ ਚ ਲੈ ਕੇ ਆਏ।
ਠੀਕ ਹੈ, ਹਰਿਆਣੇ 'ਚ ਉੱਥੇ ਮੱਝੂ ਕਦੋਂ ਆਈ ਆ?
ਹਾਂਜੀ ਹਾਂਜੀ।
ਮੱਝੂ ਕੇ ਪਿੰਡ ਦਾ ਆਪਾਂ ਮੱਝ ਖਰੀਦੀ ਸੀ, 200 ਦੁੱਧ ਘਰ ਪੀ ਲਿਆ।
ਹਾਂਜੀ ਹਾਂਜੀ।
ਪਿਛੋਕੜ ਆਈ ਵੀ ਹਰਿਆਣੇ ਦੇ ਵਿੱਚੋਂ ਹੈ।
ਆਈ ਹਰਿਆਣੇ ਦੀ ਆ, ਜੱਤ ਦੇਖ ਲਓ ਕਿ।
ਪੂਰੀ ਜਾਤ ਵਾਲੀ ਮੈਂ ਜਮਾ ਤੋਰੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਰਾਜੀ ਸਮੀ ਪਲੀ ਵੀ ਪੂਰੀ ਜੱਤ ਵਾਲੀ ਮੈਂ ਆ ਜਮਾ। ਦੋਨੇ ਪਾਸੇ ਦੇਖੋ ਹਵਾਨਾ ਜਮਾ, ਬੈਕ ਸਾਈਡ ਤੇ ਸੂਣ ਨੂੰ ਲਾਈ ਫਿਰਦੀ ਹੈਗੀ। ਤੇ ਹਲੇ ਸੂਣ ਦੇ ਵਿੱਚ ਮੰਨ ਕੇ ਚਲੋ ਦਿਨ ਪੂਰੇ ਇੱਕ ਦੋ ਦਿਨ ਉੱਪਰ ਥੱਲੇ ਕੱਢ ਸਕਦੀ ਆ। ਤੇ ਬਾਕੀ ਥਣਾਂ 'ਚ ਬਿੱਥੀ ਦੇਖੋ, ਸਾਰੇ ਥਣਾਂ ਦੇ ਵਿੱਚ ਮੰਨ ਕੇ ਚਲੋ ਮੂਹਰਲੇ 'ਚ ਗਿੱਠ ਗਿੱਠ ਦੀ ਬਿੱਥੀ ਤੇ ਮਗਲੇ 6-6 ਉਂਗਲਾਂ ਦੀ ਬਿੱਥੀ ਹੈਗੀ। ਬੱਚੇ ਵੀ ਆਪਾਂ ਇਹ ਦਿਖਾ ਦਿੰਦੇ ਆ। ਤੇ ਚੌਥਾ ਸੂਆ ਮੈਂਹ ਸੂੰਦੀ ਪਈ ਆ ਜਮਾ। ਤੇ ਦੂਜੇ ਸੂਏ ਬਾਈਆਂ ਨੇ ਖਰੀਦੀ ਸੀ ਨਾਲ ਦੇ ਪਿੰਡ ਮੱਝੂ, ਆਪਾਂ ਨੂੰ ਪਤਾ ਕਿੱਥੋਂ ਆਈ ਆ ਇਹ। ਤੇ ਪੂਰੀ ਜਿੰਦ ਜਾਨ ਵਾਲੀ ਹਰਿਆਣੇ ਦੇ ਵਿੱਚੋਂ ਪਿਛੋਕੜ ਦੇ ਵਿੱਚ ਆਈ ਵੀ ਆ। ਤੇ ਨਾੜਾ ਨੂੜਾ ਕਾਹਦੇ ਮਿਲਕ ਵੇਨ ਗੁੰਦੀ ਪਈ ਆ ਜਮਾ। ਤੇ ਐਤਕੀ ਆਪਣਾ ਮਨ ਕੀ ਕਹਿੰਦਾ, ਅੰਦਾਜ਼ਾ ਜਿਹਾ ਕਿੰਨਾ ਦੁੱਧ ਪਾਊਗੀ ਇਹ?
ਐਤਕੀ 20 ਕਿਲੋ ਪਾਉਣਾ ਜੀ ਨੈਟ ਇਹਨੇ।
ਆਪਾਂ ਮੰਨ ਕੇ ਚੱਲੇ ਮੌਸਮ ਹਿਸਾਬ ਨਾਲ 18 ਕੁ ਮੰਨ ਕੇ ਲੈ ਲੈ ਬੇਸ਼ੱਕ ਬੰਦਾ।
ਹਾਂ, 18 ਮੰਨ ਕੇ ਲੈ ਗਏ।
ਬਿੱਠਾ ਤੇ ਨਵਾਬ ਦਾ ਸੀਮਨ ਸ਼ੋਰ ਆ ਜਮਾ, ਉਹ ਆਪਾਂ ਆਪ ਰਖਾਇਆ ਹਨਾ। ਸੋ ਥਣ ਲੇਵਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਸੋ ਆਹ ਦੇਖੋ ਨਾੜਾਂ ਜਮਾ, ਇਹ ਜਿੰਨੀਆਂ ਹਵਾਨੇ ਤੇ ਨਾੜਾਂ ਚੰਗੀਆਂ ਹੁੰਦੀਆਂ ਉਨੇ ਹੀ ਪਸ਼ੂ ਆਪਾਂ ਨੂੰ ਪਤਾ ਕਿ ਦੁੱਧ ਕੱਢਦਾ। ਸੋ ਦੂਜੇ ਪਾਸੇ ਵੀ ਦੇਖੋ, ਨਾੜਾਂ ਨੂੜਾਂ ਨਾਲ ਗੁੰਦੀ ਪਈ ਆ ਜਮਾ।
ਤੇ ਅੱਗੇ ਜਿਹੜੀ ਝੋਟੀ ਦੇਖੀ ਜਾਂਦੇ ਆਪਾਂ, ਇਹ ਦੂਜੇ ਸੂਏ ਨਾਲ ਆਈ ਸੀ ਕੱਟੀ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਕਿਹੜੇ ਟੀਕੇ ਦੀ ਹੈ?
ਇਹ ਮੋਦੀ ਦੀ ਹੈ ਜੀ।
ਅੱਛਾ, ਮੋਦੀ ਦਾ ਰਿਕਾਰਡ। ਫਿਰ ਗੱਭਣ ਕਰਾਤੀ ਕਿ ਨਹੀਂ ਕਰਾਈ ਹਲੇ?
ਨਹੀਂ, ਫਿਰ ਉਹ ਕਰਾਈ ਵੀ ਹੈ ਜੀ, 2 ਮਹੀਨੇ ਹੋ ਗਏ, ਚੈੱਕ ਕਰਾਉਣੀ ਹੈ।
ਠੀਕ ਹੈ, ਠੀਕ ਹੈ। ਬੱਚੇ ਫਿਰ ਟੌਪ ਹੀ ਪਾਉਂਦੇ ਆ ਜਮਾ, ਹਨਾ?
ਹਾਂਜੀ ਹਾਂਜੀ।
ਤੇ ਅੱਗੇ ਫਿਰ ਆ ਗਿਆ ਐਤਕੀ ਕੱਟਾ ਸੀ ਤੀਜੇ ਸੂਏ ਦਾ।
ਹਾਂਜੀ, ਇਹ ਅੰਦਰ ਵਾਲੇ ਉਹ ਸੇਰੂ ਸਾਹਨ ਦਾ ਜੀ।
ਸੇਰੂ ਸਾਂ। ਇਹ ਆਪਾਂ ਵੇਚਣਾ ਕਿ ਰੱਖਣਾ ਹੈਗਾ?
ਨਹੀਂ, ਇਹ ਵੇਚਣਾ ਜੀ।
ਮਤਲਬ ਜੇ ਕੋਈ ਰੱਖਣ ਵਾਲਾ ਵੀਰ ਹੋਇਆ।
ਜੇ ਕੋਈ ਰੱਖਣ ਵਾਲਾ ਵੀ ਨਾ, ਹਾਂਜੀ।
ਠੀਕ ਹੈ। ਤੇ ਸੋ ਵੀਰੋ, 18 ਕਿੱਲੋ ਦੁੱਧ ਵਾਲੀ ਮੈਂਹ ਦਾ ਕੱਟਾ, ਜੈਡ ਬਲੈਕ ਸਾਰੀ ਟੇਲ ਆ ਜਮਾ, ਟੈਸਟੀਕਲਾਂ ਦਾ ਸਾਫ ਆ। ਕੋਈ ਵੀਰ ਮੰਨ ਕੇ ਚਲੋ ਬਰੀਡਿੰਗ ਦੀ ਖਾਤਰ ਕੱਟਾ ਲੈਣਾ ਹੋਵੇ ਤਾਂ ਤਾਂ ਵੀ ਵੀਰ ਨਾਲ ਸੰਪਰਕ ਕਰ ਸਕਦੇ ਹੋ। ਸੋ ਬਾਕੀ ਪਸ਼ੂ ਵਗੈਰਾ ਵੀਰ ਦੇ ਦੇਖ ਸਕਦੇ ਹੋ, ਰੱਖੇ ਹੋਏ ਤਿੰਨ ਚਾਰ ਕੀ ਆ ਤੇ ਰੱਖੇ ਹੋਏ ਸਾਰੇ ਮੰਨ ਕੇ ਚਲੋ ਟੌਪ ਕਲਾਸ ਹੀ ਆ ਜਮਾ। ਤੇ ਕੀ ਫਿਰ ਬਾਈ ਇਹ ਰੇਟ ਬਾਜ਼ਾਰ ਇਹਦਾ ਕੀ ਰੱਖਿਆ ਆਪਾਂ?
ਰੇਟ ਵੀਰੇ ਫੋਨ ਤੇ।
ਚੀਜ਼ ਦੇ ਹਿਸਾਬ ਨਾਲ ਹੋਊਗਾ ਜਮਾ। ਤੇ ਜਿਵੇਂ ਆਪਾਂ ਕਹਿ ਦਿੰਦੇ 18 ਕਿਲੋ, 20 ਕਿਲੋ, ਜੇ ਕੋਈ ਵੀਰ ਗੱਲ ਕਰੇ ਆਪਾਂ ਚਵਾ ਵੀ ਦੇਵਾਂਗੇ, ਇਹੀ ਗੱਲ।
ਹਾਂਜੀ ਹਾਂਜੀ, ਜਮਾ ਜੈ। ਆਪਾਂ ਜਵਾਬ ਹੀ ਦੇਵਾਂਗੇ।
ਪਰ ਮਹੀਨਾ ਚਵਾਉਣ ਤੇ ਤਾਂ ਲੱਗ ਜਾਂਦਾ ਹਨਾ?
ਹਾਂਜੀ ਹਾਂਜੀ, ਉਹ ਤਾਂ ਲੱਗ ਜਾਂਦਾ।
ਸਾਈ ਕਰ ਲਏ ਜਮਾ।
ਹਾਂਜੀ ਹਾਂਜੀ।
ਸੋ ਵੀਰੋ, ਬਾਕੀ ਇੱਕ ਤਾਂ ਹੁੰਦਾ ਪਸ਼ੂ ਲਿਆਂਦਾ ਵਾ, ਵੀਰ ਦੇ ਦੋ ਸੂਏ ਦੁੱਧ ਘਰੇ ਪੀਤਾ ਵਾ, ਪਿੰਡ deepgarh, ਜ਼ਿਲ੍ਹਾ BARNALA। ਮੈਂ ਆਪਣੇ ਪਿੰਡੋਂ ਵੀਡੀਓ ਕਵਰ ਕੀਤੀ ਆ। ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
98725 47455।
ਸੋ ਕੋਈ ਵੀ ਵੀਰ 18 ਕਿਲੋ ਵਾਲੀ ਮੈਂਹ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।